ਵੀਡੀਓ ਦੇਖ ਰਹੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਸਤਰੀ mehte wala ਵੱਲੋਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਣੀ ਵਰਕਸ਼ਾਪ ਤੇ ਅੱਜ ਇੱਕ ਰਾਜਸਥਾਨ ਤੋਂ ਬਾਈ ਆਇਆ ਹੈ, ਸਾਰੰਗੀ ਮਾਸਟਰ। ਕੀ ਬੋਲਦੇ ਇਹਨੂੰ?
ਸਾਰੰਗੀ ਕਹਿੰਦੇ।
ਸਾਰੰਗੀ ਬੋਲਦੇ ਆ। ਤੇ ਕਿਹੜਾ ਗਾਣਾ ਲਾ ਕੇ ਦਿਖਾਵੇਂ?
ਮੂਸੇ ਵਾਲਾ ਚਲਾ ਦੇ।
ਮੂਸੇ ਵਾਲੇ ਦਾ ਲਾ ਦਿਓ। ਆਹ ਬਾਈ ਜਿਹੜੀ ਅਸਲੀ ਕਮਾਈ ਆ sidhu moose wale ਦੀ ਉਹ ਇਹ ਹੈਗੀ ਹਨਾ। ਆਹ ਦੇਖੋ ਬਾਈ ਦੀ ਇਹ ਰੋਜੀ ਰੋਟੀ ਆ ਤੇ ਬਾਈ ਦੀ ਫੋਟੋ ਲਾ ਰੱਖੀ ਆ sidhu moose wale ਦੀ ਉੱਤੇ। ਤੇ ਕੀ ਹਾਲ ਆ ਬਾਈ?
ਵਧੀਆ।
ਜਿਹੜਾ sidhu moose wale ਦੀ ਤੁਸੀਂ ਟਿਊਨ ਲਾਈ ਆ, ਕਿਹੜੀ ਟਿਊਨ ਸੀਗੀ ਇਹ? ਦੋ ਸੌ ਪਚਾਨਵੇਂ, ਸੱਚ ਬੋਲੇਗਾ ਤਾਂ ਲੱਗੂ ਦੋ ਸੌ ਪਚਾਨਵੇਂ ਹਨਾ।
ਦੋ ਸੌ ਦੋ ਸੌ।
ਤੇ ਕਿਵੇਂ ਸਕੂਨ ਮਿਲਦਾ ਹੈਗਾ ਇਹਨਾਂ ਦੇ ਗਾਣਿਆਂ ਦੀਆਂ ਤਰਜ਼ਾਂ ਲਾ ਕੇ?
ਹਾਂ, ਜ਼ਿਆਦਾਤਰ ਬਾਈ ਦੇ ਗਾਣੇ ਸੁਣਦੇ ਇਹਨਾਂ ਦੇ ਗਾਣੇ ਸੁਣਦੇ ਹਾਂ।
ਹੈਂ, ਜ਼ਿਆਦਾ ਇਹਨਾਂ ਦੇ ਗਾਣੇ ਹੀ ਸੁਣਦੇ ਹਨਾ। ਲਓ ਵੀ ਦੋਸਤੋ, ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਨੀ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ।